ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਚੌਵੀ ਸਾਲ ਦੀ ਉਮਰ ਦੇ ਵਿੱਚ ਇਨਸਾਨ ਕਿੱਥੇ ਪਹੁੰਚਦਾ ਹੈ, ਕੀ ਕਰਦਾ ਹੈ ਤੇ ਇਸ ਨੂੰ ਕੀ ਕਰਨਾ ਚਾਹੀਦਾ ਹੈ, ਬਾਬਾ ਜੀ ਨੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਆਓ ਸੁਣੀਏ। ਚੌਵੀ ਸਾਲ ਮੇ ਚਿੱਤ ਨੂੰ ਐਬ ਲੱਗੇ, ਬੰਦੇ ਰੱਬ ਦੀ ਯਾਦ ਭੁਲਾ ਦਿੱਤੀ। ਬੈਠਾ ਵਿੱਚ ਅੰਧੇਰੜੇ ਮੌਜ ਮਾਣੇ, ਕਾਮ ਅਕਲ ਦੀ ਸ਼ਮਾ ਬੁਝਾ ਦਿੱਤੀ। ਵਿੱਚ ਆਣ ਕਰੋਧ ਨੇ ਵਾਸ ਕੀਤਾ, ਘਰੋਂ ਸ਼ਾਂਤੀ ਮਾਰ ਕਢਾ ਦਿੱਤੀ। ਕਰਮ ਇੰਦਰੇ ਖੁਸ਼ੀ ਦੇ ਕਰਮ ਕਰਦੇ, ਗਿਆਨ ਜਿੰਦਰੇ ਪਕੜ ਸਜਾ ਦਿੱਤੀ। ਪਾਪੀ ਲੋਭ ਨੇ ਆਣ ਮੁਕਾਮ ਕੀਤਾ, ਲਾਲਚ ਹਿਰਸ ਦੀ ਤਮਾ ਵਧਾ ਦਿੱਤੀ। ਠਾਠਾਂ ਦੇਵੰਦਾ ਬਲੀ ਹੰਕਾਰ ਸਿਰ ਤੇ, ਜ਼ਾਲਮ ਕਾਮ ਅਧੀਨਗੀ ਢਾ ਦਿੱਤੀ। ਬਿਰਤੀ ਅਕਲ ਦੀ ਕਾਮ ਨੇ ਗੁੰਮ ਕੀਤੀ, ਲੋਈ ਲੱਜ ਹਯਾ ਦੀ ਲਾ ਦਿੱਤੀ। ਪੰਜੇ ਵਿਸ਼ੇ ਵਿਕਾਰਾਂ ਵਿੱਚ ਹੋ ਕਾਬੂ, ਬਾਜੀ ਅਕਲ ਸ਼ਤਰੰਜ ਉਲਟਾ ਦਿੱਤੀ। ਹੋ ਸੁਰਤੀ ਤਿਆਗ ਵੈਰਾਗ ਦੀ ਪਈ ਸੁੱਤੀ, ਸੁਰਤੀ ਤਿਆਗ ਵੈਰਾਗ ਦੀ ਪਈ ਸੁੱਤੀ, ਤਮਾ ਚੰਦਰੀ ਕਿਸੇ ਜਗਾ ਦਿੱਤੀ। ਅੰਤঃਕਰਨ ਮੈਂ ਤਿੰਨ ਹੈ ਦੋਖ ਜਿਹੜੇ, ਵਸਤੂ ਹੋਰ ਦੀ ਹੋਰ ਦਿਖਲਾ ਦਿੱਤੀ। ਮਾਇਆ ਸਦਾ ਅਸਤ ਤੇ ਸਤ ਭਾਸ਼ੇ, ਉੱਪਰ ਘਤ ਆਵਰਨ ਨੇ ਛਾ ਦਿੱਤੀ। ਗੱਲ ਭੁੱਲ ਗਈ ਕੌਲ ਇਕਰਾਰ ਵਾਲੀ, ਕੋਈ ਗੱਲ ਸ਼ੈਤਾਨ ਸਮਝਾ ਦਿੱਤੀ। ਕਾਮਦੇਵ ਸਮੁੰਦਰੋਂ ਛੱਲ ਮਾਰੀ, ਬੀਰਜ ਬੂੰਦ ਦੀ ਨਦੀ ਚਲਾ ਦਿੱਤੀ। ਉਹ ਵੀ ਪੁਰਸ਼ ਜਹਾਨ ਤੇ ਧੰਨ ਜਾਣੋ, ਜਿਨ੍ਹਾਂ ਰੱਬ ਸੇ ਪ੍ਰੀਤ ਲਗਾ ਦਿੱਤੀ। ਹੋ ਨੁਕਤਾ ਦੂਈ ਦਵੈਤ ਦਾ ਚੂਰ ਕੀਤਾ, ਨੁਕਤਾ ਦੂਈ ਦਵੈਤ ਦਾ ਚੂਰ ਕੀਤਾ, ਗੈਨੋ ਐਨ ਦੀ ਸ਼ਕਲ ਪਲਟਾ ਦਿੱਤੀ। ਨਾਲ ਬ੍ਰਹਮ ਦੇ ਬ੍ਰਹਮ ਹੋ ਗਈ ਬਿਰਤੀ, ਰੱਬੀ ਜਾਤ ਨਾਲ ਜਾਤ ਮਿਲਾ ਦਿੱਤੀ। ਖੁਫੀਆ ਤੌਰ ਤੇ ਵਿੱਚ ਜਹਾਨ ਰਹਿੰਦੇ, ਲਾਲਾਂ ਆਪਣੀ ਜੌਹਰ ਛੁਪਾ ਦਿੱਤੀ। ਰਹਿੰਦੇ ਮਸਤ ਖਾਮੋਸ਼ ਬਿਨ ਅਮਲ ਪੀਤੇ, ਕਿਨੇ ਆਬੇ ਹਯਾਤ ਪਿਲਾ ਦਿੱਤੀ। ਭਾਣੇ ਉਹਨਾਂ ਦੇ ਨਾਸ ਹੋ ਗਈ ਦੁਨੀਆ, ਇਸਰਾਈਲ ਨਫੀਰ ਵਜਾ ਦਿੱਤੀ। ਆਸ਼ਿਕ ਇੱਕ ਦੇ ਦੇ ਏਕਤਾ ਸਮਝ ਬੈਠੇ, ਦੂਈ ਬੁਰਜ ਦੇ ਵਾਂਗ ਉਡਾ ਦਿੱਤੀ। ਭੁੱਲ ਗਏ ਨੇ ਯਾਰ ਬਹੁ ਰੰਗ ਸਾਧਨ, ਅੰਤਰ ਆਤਮੇ ਸੁਰਤ ਮਿਲਾ ਦਿੱਤੀ। ਬਈ ਬਾਰ ਵਿੱਚ ਹੈ ਬਾਦਸ਼ਾਹ ਗਨੀ ਬੈਠਾ, ਬਾਰ ਵਿੱਚ ਹੈ ਬਾਦਸ਼ਾਹ ਗਨੀ ਬੈਠਾ, ਦੌਲਤ ਬਾਹਰ ਦੀ ਘਰੋਂ ਲੁਟਾ ਦਿੱਤੀ। ਮੂਸਾ ਵਾਂਗ ਜੋ ਗਏ ਕੋਹ ਤੂਰ ਉੱਤੇ, ਯਾਰ ਆਪਣੀ ਸ਼ਕਲ ਵਿਖਾ ਦਿੱਤੀ। ਜਿਹੜੇ ਵਾਂਗਰਾਂ ਸਦਵ ਦਹਾਨ ਬੈਠੇ, ਰੱਬ ਮਿਹਰ ਦੀ ਬੂੰਦ ਬਰਸਾ ਦਿੱਤੀ। ਜਿੱਥੇ ਨੂਰ ਸੀ ਕਲਬ ਮਖਮੂਰ ਹੋਇਆ, ਨਹੀਂ ਰੌਸ਼ਨੀ ਮਿਹਰ ਤੇ ਮਾ ਦਿੱਤੀ। ਸਾਰੀ ਮੱਲ ਵੇਖੇ ਪਤਾ ਦੂਰ ਹੋਈ, ਸੋਹੰ ਗੰਗ ਮੈਂ ਸੁਰਤ ਮਿਲਾ ਦਿੱਤੀ। ਬਿਰਤੀ ਸੰਤ ਸਰੂਪ ਨੂੰ ਜਾਗ ਉੱਠੀ, ਸੂਰਤ ਬਾਹਰੀ ਜਦੋਂ ਸੁਲਾ ਦਿੱਤੀ। ਹੋ ਚਵਾਂ ਸਾਧਨਾ ਸਹਿਤ ਸੰਪੰਨ ਹੋਏ, ਚਵਾਂ ਸਾਧਨਾ ਸਹਿਤ ਸੰਪੰਨ ਹੋਏ, ਗੁਰਾਂ ਮੁਕਤ ਦੀ ਜੁਗਤ ਬਤਾ ਦਿੱਤੀ। ਗੱਲ ਅੰਦਰੋਂ ਲੱਭ ਲਈ ਆਸ਼ਿਕਾਂ ਨੇ, ਮੱਕੇ ਜਾਣ ਦੀ ਬਾਤ ਮੁਕਾ ਦਿੱਤੀ। ਜਾਣੀ ਅੰਦਰੋਂ ਲੱਭ ਲਈ ਆਸ਼ਿਕਾਂ ਨੇ, ਮੱਕੇ ਜਾਣ ਦੀ ਬਾਤ ਮੁਕਾ ਦਿੱਤੀ। ਸ਼ਾਬਾ ਜਿਨ੍ਹਾਂ ਨੂੰ ਸਮਝੀਏ ਮਰਦ ਗਾਜੀ, ਜਿਨ੍ਹਾਂ ਲੈ ਕੇ ਪ੍ਰੀਤ ਨਿਭਾ ਦਿੱਤੀ। ਜਾ ਕੇ ਇਸ਼ਕ ਦੇ ਮਹਿਕਮੇ ਦਇਆ ਸਿੰਘਾ, ਜਿੰਦ ਯਾਰ ਦੇ ਨਾਮ ਲਿਖਾ ਦਿੱਤੀ। ਜਿੰਦ ਯਾਰ ਦੇ ਨਾਮ ਲਿਖਾ ਦਿੱਤੀ।